ਨਮਸਕਾਰ, ਕਿਵੇਂ ਹੋ ਤੁਸੀਂ ਸਭ? ਆਪ ਸਭ ਦਾ ਆਪਣੇ ਚੈਨਲ ਤੇ ਸਵਾਗਤ ਹੈ। ਧਿਆਨ ਨਾਲ ਸੁਣਨ ਵਾਲੀਆਂ ਕੁਝ ਜ਼ਰੂਰੀ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ ਇੱਕ, ਸੌਂਫ ਖਾਣ ਨਾਲ ਉਦਾਸੀ ਦੂਰ ਕਰਦੀ ਹੈ ਅਤੇ ਭੁੱਲਣ ਦੀ ਬਿਮਾਰੀ ਤੋਂ ਛੁਟਕਾਰਾ ਦਿਲਾਉਂਦੀ ਹੈ। ਇਹ ਕੈਂਸਰ ਵਰਗੀਆਂ ਖਤਰਨਾਕ ਬਿਮਾਰੀਆਂ ਨਾਲ ਵੀ ਲੜਦੀ ਹੈ। ਨੰਬਰ ਦੋ, ਕੇਰਲਾ ਦੇ ਲੋਕ ਖਾਣੇ ਸਮੇਂ ਅੱਧਾ ਕੇਲਾ ਖਾਣੇ ਖਾਂ ਪਹਿਲਾਂ ਖਾਂਦੇ ਹਨ ਅਤੇ ਬਾਕੀ ਖਾਣੇ ਤੋਂ ਬਾਅਦ। ਇਸ ਨਾਲ ਖਾਣਾ ਜਲਦੀ ਹਜ਼ਮ ਹੁੰਦਾ ਹੈ। ਤੁਸੀਂ ਵੀ ਇਹ ਇੱਕ ਵਾਰ ਜ਼ਰੂਰ ਟਰਾਈ ਕਰੋ। ਨੰਬਰ ਤਿੰਨ, ਹਫ਼ਤੇ ਵਿੱਚ ਇੱਕ ਵਾਰ ਵੱਡੀ ਇਲਾਚੀ ਖਾਣ ਨਾਲ ਸਾਹ ਦੀ ਬਿਮਾਰੀ ਨਹੀਂ ਹੁੰਦੀ। ਸਰਦੀ ਖਾਂਸੀ ਵਿੱਚ ਖਾਣ ਨਾਲ ਵੀ ਬਹੁਤ ਲਾਭਦਾਇਕ ਹੁੰਦੀ ਹੈ। ਦੋ ਦਾਣੇ ਕਾਲੀ ਮਿਰਚ ਦੇ ਦੁੱਧ ਵਿੱਚ ਮਿਲਾ ਕੇ ਖਾ ਲਓ, ਸਰੀਰ ਵਿੱਚ ਸ਼ੇਰ ਵਰਗੀ ਤਾਕਤ ਆ ਜਾਵੇਗੀ। ਨੰਬਰ ਚਾਰ, ਨਹਾਉਣ ਵੇਲੇ ਪਾਣੀ ਵਿੱਚ ਥੋੜ੍ਹਾ ਗੁਲਾਬ ਜਲ ਪਾ ਲਓ, ਸਰੀਰ ਵਿੱਚ ਬਦਬੂ ਨਹੀਂ ਆਵੇਗੀ। ਨੰਬਰ ਪੰਜ, ਦੁਪਹਿਰ ਨੂੰ ਗਾਜਰ ਖਾ ਲਓ ਤਾਂ ਸਰੀਰ ਵਿੱਚ ਖੂਨ ਦੀ ਕਮੀ ਨਹੀਂ ਹੁੰਦੀ ਅਤੇ ਹਰ ਤਰ੍ਹਾਂ ਦੀ ਸਰੀਰਕ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ ਛੇ, ਇਮਲੀ ਦਿਲ ਲਈ ਬਹੁਤ ਮਦਦਗਾਰ ਹੈ। ਇਮਲੀ ਵਿੱਚ ਪੋਟਾਸ਼ੀਅਮ ਵੱਧ ਹੁੰਦਾ ਹੈ, ਜੋ ਬਲੱਡ ਪ੍ਰੈਸ਼ਰ ਅਤੇ ਦਿਲ ਦੀ ਧੜਕਣ ਨੂੰ ਕੰਟਰੋਲ ਕਰਦੀ ਹੈ। ਨੰਬਰ ਸੱਤ, ਮੂੰਗ ਦੀ ਦਾਲ ਵਿੱਚ ਗੋਸ਼ਤ ਨਾਲੋਂ ਵੀ ਜ਼ਿਆਦਾ ਪ੍ਰੋਟੀਨ ਹੁੰਦਾ ਹੈ। ਇਸ ਦਾ ਇਸਤੇਮਾਲ ਕਰਨ ਨਾਲ ਸਰੀਰ ਤਾਕਤਵਰ ਅਤੇ ਮਜ਼ਬੂਤ ਬਣਦਾ ਹੈ। ਨੰਬਰ ਅੱਠ, ਦੁੱਧ ਵਿੱਚ ਜੀਰਾ ਮਿਲਾ ਕੇ ਪੀਣ ਨਾਲ ਪੇਟ ਬਾਹਰ ਨਹੀਂ ਨਿਕਲਦਾ। ਨੰਬਰ ਨੌ, ਜੇ ਦੰਦ ਹਿਲਦੇ ਹਨ ਤਾਂ ਖਰਾਬ ਹਨ ਤਾਂ ਨੀਮ ਦੀ ਦਾਤਣ ਕਰੋ। ਨੰਬਰ ਦਸ, ਸੌਣ ਵੇਲੇ ਖੱਟ ਦੇ ਹੇਠਾਂ ਤਾਜ਼ੇ ਨੀਮ ਦੇ ਪੱਤੇ ਰੱਖ ਕੇ ਸੋ ਜਾਓ, ਬੁਢਾਪਾ ਜਲਦੀ ਨਹੀਂ ਆਏਗਾ। ਨੰਬਰ ਦਸ, ਜੇ ਕੋਈ ਬੇਹੋਸ਼ ਹੋ ਜਾਵੇ ਤਾਂ ਉਸਦੇ ਪੈਰ ਉੱਪਰ ਉਠਾ ਦਿਓ। ਇਹ ਇਸ ਨਾਲ ਰਕਤ ਸੰਚਾਰ ਦਿਮਾਗ ਵੱਲ ਵੱਧ ਜਾਵੇਗਾ ਤੇ ਮਰੀਜ਼ ਨੂੰ ਹੋਸ਼ ਆ ਜਾਵੇਗਾ। ਨੰਬਰ ਬਾਰਾਂ, ਜੇ ਕਿਸੇ ਨੂੰ ਸਾਹ ਲੈਣ ਵਿੱਚ ਦਿੱਕਤ ਹੋਣ ਲੱਗੇ ਤਾਂ ਉਸ ਨੂੰ ਉਲਟਾ ਲਿਟਾ ਦਿਓ ਅਤੇ ਗਲੇ, ਪੇਟ ਅਤੇ ਪੈਰਾਂ ਦੇ ਹੇਠਾਂ ਤਕੀਆ ਰੱਖ ਦਿਓ। ਘੱਟ ਅੱਧੇ ਘੰਟਾ ਐਸਾ ਰੱਖਣ ਨਾਲ ਸਾਹ ਲੈਣ ਵਿੱਚ ਬਹੁਤ ਆਸਾਨੀ ਹੋਵੇਗੀ। ਨੰਬਰ ਤੇਰ੍ਹਾਂ, ਸੰਤਰਾ ਖਾਣ ਨਾਲ ਡਿਪਰੈਸ਼ਨ ਘੱਟ ਹੁੰਦਾ ਹੈ। ਇਸ ਲਈ ਡਾਕਟਰ ਕੰਮ 'ਤੇ ਜਾਣ ਤੋਂ ਪਹਿਲਾਂ ਸੰਤਰਾ ਖਾਣ ਦੀ ਸਲਾਹ ਦਿੰਦੇ ਹਨ। ਨੰਬਰ ਚੌਦਾਂ, ਰਾਤ ਨੂੰ ਬਾਸੀ ਰੋਟੀ ਵਿੱਚ ਫਾਈਬਰ ਬਹੁਤ ਹੁੰਦਾ ਹੈ। ਇਹ ਦੁੱਧ ਨਾਲ ਖਾਣ ਨਾਲ ਗੈਸ ਅਤੇ ਐਸੀਡਿਟੀ ਤੋਂ ਰਾਹਤ ਮਿਲਦੀ ਹੈ। ਨੰਬਰ ਪੰਦਰਾਂ, ਪਪੀਤੇ ਦੇ ਛਿਲਕੇ ਨੂੰ ਜਲੇ ਹੋਏ ਸਥਾਨ 'ਤੇ ਲਗਾਉਣ ਨਾਲ ਨਿਸ਼ਾਨ ਹੌਲੀ-ਹੌਲੀ ਮਿਟ ਜਾਂਦਾ ਹੈ। ਨੰਬਰ ਸੋਲਾਂ, ਤਰਬੂਜ ਖਾਣ ਨਾਲ ਦਿਮਾਗ ਠੰਡਾ ਰਹਿੰਦਾ ਹੈ ਅਤੇ ਗੁੱਸਾ ਘੱਟ ਆਉਂਦਾ ਹੈ, ਕਿਉਂਕਿ ਤਰਬੂਜ ਦੀ ਤਾਸੀਰ ਠੰਡੀ ਹੁੰਦੀ ਹੈ। ਨੰਬਰ ਸਤਾਰਾਂ, ਰਾਤ ਨੂੰ ਖਾਣੇ ਤੋਂ ਬਾਅਦ ਲੌਂਗ ਖਾਣ ਐਲਸੀ ਖਾਣ ਨਾਲ ਐਸੀਡਿਟੀ ਤੋਂ ਰਾਹਤ ਮਿਲਦੀ ਹੈ।
ਨੰਬਰ ਅਠਾਰਾਂ, ਦੁਪਹਿਰ ਨੂੰ ਗਾਜਰ ਖਾਣ ਨਾਲ ਖੂਨ ਦੀ ਕਮੀ ਨਹੀਂ ਹੁੰਦੀ ਅਤੇ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਉੱਨੀ, ਜੇ ਤੁਸੀਂ ਰਾਤ ਨੂੰ ਸੌਣ ਵੇਲੇ ਨਹੀਂ ਥੱਕਦੇ ਤਾਂ ਦਿਮਾਗ ਠੀਕ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਮੂੰਹ ਦੇ ਛਾਲੇ ਦੂਰ ਕਰਨ ਲਈ ਨਾਰੀਅਲ ਖਾਓ ਜਾਂ ਨਾਰੀਅਲ ਦਾ ਤੇਲ ਲਗਾਓ। ਨੰਬਰ ਵੀਹ, ਹਲਦੀ ਵਾਲਾ ਦੁੱਧ ਪੀਣ ਨਾਲ ਸਰਦੀ ਤੁਰੰਤ ਠੀਕ ਹੁੰਦੀ ਹੈ। ਖਾਣ ਤੋਂ ਬਾਅਦ ਗੁੜ ਖਾਣ ਨਾਲ ਪੇਟ ਕਦੇ ਵੀ ਕਮਜ਼ੋਰ ਨਹੀਂ ਹੁੰਦਾ। ਨੰਬਰ ਇੱਕੀ, ਖਾਲੀ ਪੇਟ ਸ਼ਹਿਦ ਗੁਨਗੁਨੇ ਪਾਣੀ ਵਿੱਚ ਮਿਲਾ ਕੇ ਪੀਣ ਨਾਲ ਵਜ਼ਨ ਘਟਦਾ ਹੈ ਅਤੇ ਡਿਪਰੈਸ਼ਨ ਵੀ ਦੂਰ ਹੁੰਦਾ ਹੈ। ਨੰਬਰ ਬਾਈ, ਮਹੀਨੇ ਵਿੱਚ ਤਿੰਨ ਵਾਰ ਬੱਕਰੀ ਦੇ ਪਾਏ ਖਾਣ ਨਾਲ ਘੁੱਟਣ ਜ਼ਿੰਦਗੀ ਭਰ ਮਜ਼ਬੂਤ, ਘੁੱਟਣੇ ਮਤਲਬ ਗੋਡੇ ਜ਼ਿੰਦਗੀ ਭਰ ਮਜ਼ਬੂਤ ਰਹਿੰਦੇ ਹਨ। ਨੰਬਰ ਤੇਰ੍ਹਾਂ, ਸਟੀਲ ਦੇ ਗਲਾਸ ਵਿੱਚ ਪਾਣੀ ਪੀਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਚੌਵੀ, ਸਵੇਰੇ ਉੱਠਦੇ ਹੀ ਪੰਛੀਆਂ ਲਈ ਪਾਣੀ ਰੱਖੋ, ਘਰ ਵਿੱਚ ਬਰਕਤ ਵੱਧਦੀ ਹੈ। ਨੰਬਰ ਪੱਚੀ, ਹਫ਼ਤੇ ਵਿੱਚ ਇੱਕ ਵਾਰ ਆੜੂ ਖਾਣ ਨਾਲ ਜੋੜਾਂ ਦਾ ਦਰਦ ਘਟਦਾ ਹੈ। ਨੰਬਰ ਛੱਬੀ, ਅੱਖਾਂ ਵਿੱਚ ਸੁਜਨ ਹੋਵੇ ਤਾਂ ਗਾਜਰ ਦਾ ਜੂਸ ਪੀਓ। ਨੰਬਰ ਸਤਾਈ, ਛੋਟੇ ਕੱਦ ਵਾਲੇ ਬੱਚਿਆਂ ਨੂੰ ਦੁੱਧ ਵਿੱਚ ਖਜੂਰ ਦੇ ਕੇ ਪਿਲਾਉਣ ਨਾਲ ਫਾਇਦਾ ਹੁੰਦਾ ਹੈ। ਨੰਬਰ ਅਠਾਈ, ਨਾਰੀਅਲ ਦਾ ਤੇਲ ਅੱਖਾਂ ਹੇਠਾਂ ਦੇ ਕਾਲੇ ਘੇਰੇ ਦੂਰ ਕਰਨ ਲਈ ਮਦਦਗਾਰ ਹੁੰਦਾ ਹੈ। ਨੰਬਰ ਉਨੱਤੀ, ਜੇ ਲੀਵਰ ਖੂਨ ਨਹੀਂ ਬਣਾਉਂਦਾ ਤਾਂ ਦੁੱਧ ਤੋਂ ਪਹਿਲਾਂ ਇੱਕ ਘੁੱਟ ਨਮਕ ਵਾਲਾ ਪਾਣੀ ਪੀਓ, ਲੀਵਰ ਖੂਨ ਬਣਾਉਣ ਸ਼ੁਰੂ ਕਰ ਦੇਵੇਗਾ। ਨੰਬਰ ਤੀਹ, ਜਵਾਨ ਨਜ਼ਰ ਆਉਣ ਲਈ ਰੋਜ਼ ਦੁੱਧ ਵਿੱਚ ਹਲਦੀ ਮਿਲਾ ਕੇ ਪੀਓ। ਨੰਬਰ ਇਕੱਤੀ, ਕੇਲਾ ਖਾਣ ਤੋਂ ਬਾਅਦ ਇੱਕ ਛੋਟੀ ਇਲਾਚੀ ਖਾਣ ਨਾਲ ਕੇਲਾ ਜਲਦੀ ਹਜ਼ਮ ਹੁੰਦਾ ਹੈ। ਨੰਬਰ ਬੱਤੀ, ਚਾਵਲ ਪੀਸ ਕੇ ਦੁੱਧ ਮਿਲਾ ਕੇ ਚਿਹਰੇ 'ਤੇ ਲਗਾਉਣ ਨਾਲ ਚਿਹਰੇ ਦਾ ਰੰਗ ਨਿਖਰਦਾ ਹੈ। ਨੰਬਰ ਤੇਤੀ, ਰੋਜ਼ ਇੱਕ ਚੁਕੰਦਰ ਉਬਾਲ ਕੇ ਖਾਣ ਨਾਲ ਵਜ਼ਨ ਕੰਟਰੋਲ ਹੁੰਦਾ ਹੈ। ਨੰਬਰ ਚੌਂਤੀ, ਜਿਗਰ ਨੂੰ ਪੀਸ ਕੇ ਕਲਜੇ ਮੱਖਣ ਮਿਲਾ ਕੇ ਖਾਣ ਨਾਲ ਪੇਟ ਦੀ ਖੁਸ਼ਕੀ ਦੂਰ ਹੁੰਦੀ ਹੈ। ਨੰਬਰ ਪੈਂਤੀ, ਉਮਰ ਵਧਣ ਨਾਲ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਹਨ, ਇਸ ਲਈ ਸੀਜ਼ਨ ਅਨੁਸਾਰ ਫਲ ਤੇ ਸਬਜ਼ੀਆਂ ਖਾਣੀਆਂ ਚਾਹੀਦੀਆਂ ਹਨ। ਨੰਬਰ ਛੱਤੀ, ਖੁਸ਼ਬੂ ਵਾਲੀ ਚੀਜ਼ ਸੁੰਘਣ ਵਾਲ ਨਾਲ ਇਨਸਾਨ ਹਮੇਸ਼ਾ ਜਮਾ ਜਵਾਨ ਰਹਿੰਦਾ ਹੈ। ਨੰਬਰ ਸੈਂਤੀ, ਦਾਲ ਦਾ ਪਾਣੀ ਪੀਣ ਨਾਲ ਪੇਟ ਦੀ ਸਫਾਈ ਹੋ ਜਾਂਦੀ ਹੈ। ਨੰਬਰ ਅਠੱਤੀ, ਡਿਪਰੈਸ਼ਨ ਵਾਲੇ ਲੋਕਾਂ ਵਿੱਚ ਕੈਂਸਰ ਹੋਣ ਦਾ ਚਾਂਸ ਵੱਧ ਜਾਂਦੇ ਹਨ। ਨੰਬਰ ਉਨਤਾਲੀ, ਜੇ ਧੁੱਪ ਨਾਲ ਰੰਗ ਕਾਲਾ ਹੋ ਗਿਆ ਹੈ ਤਾਂ ਅੰਗੂਰ ਦਾ ਗੁੱਦਾ ਚਿਹਰੇ 'ਤੇ ਲਗਾਓ, ਸੁੱਕਣ ਤੋਂ ਧੋ ਲਓ ਤਾਂ ਰੰਗ ਨਿਖਰ ਜਾਵੇਗਾ। ਨੰਬਰ ਚੌ ਚਾਲੀ, ਲੰਬੇ ਸਮੇਂ ਤੱਕ ਬਿਸਤਰ 'ਤੇ ਬੈਠ ਕੇ ਹੌਲੀ ਮਸਾਜ ਕਰਵਾਉਣ ਨਾਲ ਦਿਮਾਗ ਫਰੈਸ਼ ਹੁੰਦਾ ਹੈ ਅਤੇ ਨਜ਼ਰ ਤੇਜ਼ ਹੁੰਦੀ ਹੈ। ਨੰਬਰ ਇਕਿਆਲੀ, ਲਸਣ ਖਾਣ ਨਾਲ ਵਜ਼ਨ ਘਟਦਾ ਹੈ। ਜੇ ਪੇਟ ਖਰਾਬ ਹੋ ਜਾਵੇ ਤਾਂ ਲਸਣ ਜ਼ਰਾ ਚਬਾ ਕੇ ਖਾਓ। ਨੰਬਰ ਬਿਆਲੀ, ਜੇ ਸਰੀਰ ਵਿੱਚ ਕਿਤੇ ਵੀ ਸੂਜਨ ਆਵੇ ਤਾਂ ਲੌਂਗ ਖਾਓ, ਸੂਜਨ ਜਲਦੀ ਦੂਰ ਹੋ ਜਾਵੇਗੀ। ਨੰਬਰ ਤਰਤਾਲੀ, ਜੇ ਕਦੀ ਜ਼ਹਿਰੀਲੀ ਚੀਜ਼ ਮੂੰਹ ਵਿੱਚ ਚਲੀ ਜਾਵੇ ਤਾਂ ਤੁਰੰਤ ਨਮਕ ਖਾਓ, ਜ਼ਹਿਰ ਦਾ ਅਸਰ ਘਟ ਜਾਵੇਗਾ। ਨੰਬਰ ਚੁਤਾਲੀ, ਗੁਨਗੁਨੇ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਗੁਰਦੇ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਪੰਤਾਲੀ, ਚਿਹਰੇ ਤੇ ਇਹ ਝਾਈਆਂ ਆਉਣ ਲੱਗਣ ਤਾਂ ਖੀਰਾ ਰਗੜੋ, ਕੁਝ ਹੀ ਦਿਨਾਂ ਵਿੱਚ ਚਿਹਰਾ ਤਾਜ਼ੋ ਤਰੋ-ਤਾਜ਼ਾ ਦਿਖੇਗਾ। ਮੇਰੇ ਦੋਸਤੋ, ਇਹ ਸਨ ਕੁਝ ਘਰੇਲੂ ਨੁਸਖੇ। ਆਸ ਹੈ ਕਿ ਇਹ ਤੁਹਾਡੇ ਲਈ ਉਪਯੋਗੀ ਸਾਬਤ ਹੋਣਗੇ। ਇਹ ਵੀਡੀਓ ਸਿਰਫ ਜਾਣਕਾਰੀ ਦੀ ਤੌਰ ਤੇ ਬਣਾਈ ਗਈ ਹੈ। ਜੇ ਤੁਹਾਨੂੰ ਕੋਈ ਬਿਮਾਰੀ ਹੈ ਤਾਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਵੀਡੀਓ ਪਸੰਦ ਆਏ ਤਾਂ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। ਮੇਰੀ ਦੁਆ ਵਿੱਚ ਯਾਦ ਰੱਖਿਆ ਕਰੋ ਆਪਣੇ। ਅਸੀਂ ਬਹੁਤ ਜਲਦੀ ਮਿਲਾਂਗੇ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।